ਔਰ ਵਿਖੇ ਬੇਖੌਫ ਲੁਟੇਰਿਆਂ ਵੱਲੋਂ ਲੱਕੜ ਮੰਡੀ ਵਿੱਚ ਸਥਿਤ ਐਸਕੇ ਮਨੀ ਐਕਸਚੇਂਜਰ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਹਥਿਆਰਾਂ ਦੀ ਨੋਕ ਤੇ 35000 ਦੀ ਲੁੱਟ ਨੂੰ ਅੰਜਾਮ ਦੇ ਦਿੱਤਾ ਗਿਆ। ਦੁਕਾਨ ਮਾਲਕ ਰਵੀ खोसला ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਲੁਟੇਰਿਆਂ ਦੀ ਗਿਣਤੀ 3 ਸੀ ਜਿਨ੍ਹਾਂ ਵਿੱਚੋਂ ਇੱਕ ਲੁਟੇਰਾ ਬਾਹਰ ਮੋਟਰਸਾਈਕਲ ਤੇ ਸਵਾਰ ਰਿਹਾ ਜਦਕਿ ਦੂਰ ਲੁਟੇਰੇ ਦੁਕਾਨ ਅੰਦਰ ਦਾਖਲ ਹੋ ਗਏ ਅਤੇ ਕਾਊਂਟਰ ਤੇ ਬੈਠੀ ਲੜਕੀ ਨੂੰ ਤੇਜ਼ ਤਾਰ ਹਥਿਆਰ ਨਾਲ ਜ਼ਖਮੀ ਕਰ 35000 ਦੀ ਲੁੱਟ ਨੂੰ ਬੇਖੌਫੋ ਅੰਜਾਮ ਦੇ ਗਏ। ਅੱਜ ਮੈਂ ਅਬੀ ਮੁਸਫਰ ਹੋ ਰਿਹਾ ਹੈਗਾ ਸਾਡੀ ਲੱਕੜ ਮੰਡੀ ਵਿੱਚ ਮਨੀ ਚੈਂਜਿੰਗ ਦੀ ਦੁਕਾਨ ਹੈ ਜੀ ਐਸ ਕੇ ਚੈਰਨ ਦੇ ਨਾਮ ਦਾ ਜੀ ਉਹ ਵੀ ਤਕਰੀਬਨ 1:30 ਵਜੇ ਦਾ ਟਾਈਮ ਸੀਗਾ ਸਾਡੇ ਕੰਮ ਕਰਨ ਵਾਲੇ ਇੱਕ ਲੜਕੀ ਲੱਤੀ ਹੈ ਇਹਨਾਂ ਨੂੰ ਆਇਆ ਛਾਨੂੰ ਜੀ ਉਹ ਬੈਠੀ ਸੀ ਕੱਲੀ ਗੱਲੇ ਵਿੱਚ ਕੋਈ ਨੀਰ ਵੋਲ 5000 ਰੁਪਏ ਵਿਆ ਸੀਗਾ ਜੀ ਜਿਹੜਾ ਉਹ ਲੁੱਟ ਕੇ ਲੈ ਗਏ ਠੀਕ ਆ ਉਹ ਲੜਕੀ ਜਿਸ ਸਰੂਦਾ ਉਹ ਸ਼ਗਾ ਕੇ 10 ਬੰਦੇ ਸੀਗੇ ਮੋਟਰਸਾਈਕਲ ਤੇ ਆਏ ਇੱਕ ਬੰਦਾ ਮੋਟਰਸਾਈਕਲ ਤੇ ਖੜਾ ਰਿਹਾ ਦੋ ਜਣੇ ਅੰਦਰ ਆਏ ਠੀਕ ਆ ਇੱਕ ਨੇ ਅੰਦਰੋਂ ਦਾਨ ਕੱਢ ਲਿਆ ਦੋ ਬਾਰ ਉਹ ਕੁੜੀ ਦੇ ਉੱਤੇ ਉਹਨੇ ਅਟੈਕ ਕੀਤਾ ਮੜਾ ਮੜਾ ਉਹਦੇ ਸੱਤ ਤੋਂ ਵੱਜ ਗਈ ਪਰ ਉਹ ਪੈਸੇ ਗੱਲੇ ਉਤੋਂ ਕੱਟ ਕੇ ਤਾਂ ਲੈ ਗਏ ਠੀਕ ਆ ਤੇ ਪੁਲਿਸ ਕੰਪਲੇਟ ਕੀ ਲਈ ਉਹਨੇ ਪੁਲਿਸ ਕੰਪਲੇਟ ਕੀਤੀ ਤਾਂ ਪੁਲਿਸ ਮੌਕੇ ਤੇ ਆ ਗਈ ਉਹਨਾਂ ਨੇ ਲੜਕੀ ਦੇ ਬਿਆਨ ਲੈ ਲਏ ਆ ਜੀ ਤੇ ਉਹ ਅੱਗੇ ਦੀ ਕਾਰਵਾਈ ਦਾ ਇੰਤਜ਼ਾਰ ਦੇਖਣਗੇ ਕਿ ਹੌਨਸਲੇ ਬਗਲੇ ਇਸ ਤਰ੍ਹਾਂ ਤੁਹਾਡੀ ਦੁਕਾਨ ਦੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਉਹ ਕਿੱਥੇ ਨੇ ਸਾਡੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਦੁਕਾਨ ਦੇ ਅੰਦਰ ਉਹ ਸਾਰੇ ਅਸੀਂ ਚੈੱਕ ਕਰਵਾ ਦਿੱਤੇ ਆ ਉਹਨਾਂ ਨੂੰ ਤੇ ਉਹਨਾਂ ਦੇ ਦੇਖ ਲਿਆਗਾ ਤੇ ਤਾਰੀਫ ਵੀ ਹੋ ਰਹੀ ਹੈ ਕੀ ਪ੍ਰਸ਼ਾਸਨ ਮੰਗੀ ਕਰਦੇ ਪ੍ਰਸ਼ਾਸਨ ਕੋਈ ਹੀ ਮੰਗ ਹੈ ਜੀ ਆ ਕਿ ਇਹ ਬੰਦੇ ਇਹੋ ਜਿਹੇ ਰੁਕੋ ਕਰਦੇ ਆ ਇਹਨੂੰ ਫੜਿਆ ਜਾਵੇ ਤਾਂ ਕਿ ਜਿਹੜੇ ਵivari ਬੰਦੇ ਕੰਮ ਕਰਨ ਵਾਲੇ ਆਗੇ ਆ ਉਹ ਆਪਣੇ ਕੰਮ ਨੂੰ ਕਰ ਸਕਣ ਕੀਜ਼ਾ ਡਰਸੇ ਨੂੰ ਉਲੇਵੇਂ ਚ ਕੰਮ ਵੀ ਕਰਨਾ ਵੜਾ ਹੋਤਾ ਹੈ ਕੈਸ਼ ਕਾਊਂਟਰ ਸੰਭਾਲ ਰਹੀ ਲੜਕੀ ਨੇ ਵੀ ਗੱਲ ਕਰਦਿਆਂ ਇਸ ਸਬੰਧੀ ਵਧੇਰੇ ਜਾਣਕਾਰੀ ਦਿੱਤੀ ਆ ਮੈਮ ਕੀ ਨਾਮ ਆ ਤੁਹਾਡਾ ਮੇਰਾ ਨਾਮ ਸ਼ਰਮਾ ਹੈ ਕਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੋ ਐਸਕੇ ਟ੍ਰੇਡਰ ਅੱਜ ਕੀ ਹੈਪਨ ਹੋਇਆ ਇੱਥੇ ਉਹ ਮੁੰਡੇ ਆਏ ਦੋ ਅੰਦਰ ਇੱਕ ਜਣਾ ਮਾਰ ਖੜਾ ਸੀ ਦੋ ਜਣੇ ਅੰਦਰ ਆਏ ਉਹ ਉਹਨਾਂ ਨੇ ਦਾਤ ਦਿਖਾਇਆ ਮੈਨੂੰ ਕਹਿੰਦੇ ਕੱਢ ਦੇ ਜੋ ਹੈਗਾ ਤੁਹਾਡੇ ਕੋਲ ਅੱਛਾ ਫੇ ਕਿੰਨੇ ਪੈਸੇ ਲੈ ਕੇ ਗਏ 35000 ਲੈ ਗਏ 35000 ਕੋਈ ਵੈਪਨ ਮੈਰਾ ਵੀ ਦਿਖਾਇਆ ਥਾ ਉਹਨੇ ਦਾਤ ਦਿਖਾਇਆ ਹਾਂਜੀ ਦਾਤ ਦਿਖਾਇਆ ਨਾ ਹਾਂਜੀ ਦੋ ਤਿੰਨ ਜਣੇ ਸੀਗੇ ਉਹ ਕੋਲ ਹਾਂਜੀ ਤਿੰਨ ਜਣੇ ਸੀ ਦੋ ਜਣੇ ਅੰਦਰ ਆਏ ਮਾਰਿਆ ਤਾਂ ਨਹੀਂ ਤੁਹਾਡੇ ਨੂੰ ਕੁਛ ਮਾਰਿਆ ਵੀ ਉਹਨਾਂ ਨੇ ਮਰੇ ਮਾਰਿਆ ਹਾਂਜੀ ਠੀਕ ਆ ਤੇ ਤੁਸੀਂ ਪੁਲਿਸ ਕੰਪਲੇਟ ਕੀਤੀ ਜਾਂ ਪਹਿਲਾਂ ਤੁਸੀਂ ਮਾਲਕ ਨੂੰ ਸੱਦਿਆ ਵੇ ਮੈਂ ਪਹਿਲਾਂ ਫੋਨ ਹੀ ਕਰਿਆ ਇਹਨਾਂ ਨੂੰ ਭਾਜੀ ਨੂੰ ਉਹਨੂੰ ਨਾ ਰਵੀ ਭਾਜੀ ਨੂੰ ਹਾਂਜੀ ਪੁਲਿਸ ਆ ਗਈ ਮੌਕੇ ਤੇ ਨਾ ਹਾਂਜੀ ਉਤੇ ਹੀ ਮੌਕੇ ਤੇ ਪੁੱਛੇ ਐਸਐਸਏ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੇਖੇ ਗਏ ਨੇ ਅਤੇ ਜਲਦੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਜੀ 1:30 ਵਜੇ ਦੀ ਗੱਲ ਆ ਸਾਨੂੰ ਫੋਨ ਆਈ ਸੀ ਵੀ ਐਸਕੇ ਮਨੀਟਰ ਕੋਈ ਬਵਾਦਤ ਹੋਈ ਆ ਜੀ ਉਹ ਕਰਕੇ ਲੱਗੇ ਗਏ ਜੀ ਮੈਂ ਹੁਣ ਮੌਕੇ ਤੇ ਪਹੁੰਚਿਆ ਥੁੜੀ ਤੋਂ ਬਿਆਲ ਕਾਲਾ ਦਾ ਕਾਦੇ ਆ ਜੋ ਵੀ ਤਫਤੀਸ਼ ਦਾ ਤੱਤ ਸਾਹਮਣੇ ਆਵੇਗਾ ਬਣਦੀ ਕਾਨੂੰਨੀ ਕਰੂਗੀ ਕਿੰਨੇ ਸਰ ਕਿੰਨੇ ਪੈਸੇ ਲੁੱਟਖੋਏ ਆ ਪੀਐਮ ਦੱਸੋ ਠੀਕ ਆ ਜਦੋਂ ਲੁੱਟਖੋਏ ਸਰ ਦੁਕਾਨ ਤੇ ਕਿੰਨੇ ਬੰਦੇ ਮੌਜੂ ਸੀ ਜਨ ਸੱਲੀ ਰੜਕੀ ਸੀ ਉੱਗਲੀ ਲੜਕੀ ਸੀਗੀ ਹਾਂ ਜੂ 10 ਦਿਨ ਤੱਕ ਉੱਗਲੀ ਲੜਕੀ ਸੀ ਉਸ ਤੋਂ ਬਾਅਦ ਉਹ ਜਿਹੜਾ ਮੁੰਡਾ ਕੰਮ ਦੁਕਾਨ ਤੇ ਕੰਮ ਕਰਦਾ ਉਹਨੂੰ ਫੋਨ ਕਰਕੇ ਬੁਲਾਇਆ ਠੀਕ ਆ ਲੁੱਟਕੋ ਕਾ ਨਾਲ ਕਿੰਨੇ ਸਰ ਦੋ ਸੀ ਜਿਹੜੀ ਲੜਕੀ ਦੱਸੀ ਸੀ ਦੋ ਸੀ ਤੇ ਇੱਕ ਬਰਛਾ ਜਿੱਥੇ ਨੇ ਜਿਹੜੇ ਸੀ ਠੀਕ ਆ ਕੋਈ ਵੈਪਨ ਵਰਗਾ ਤਾਂ ਦਿਖਾਇਆ ਬੱਚੇ ਨੂੰ ਕੋਈ ਦਸਤਨ ਵਰਗਾ ਦੱਸ ਦਿੱਤਾ ਲੜਕੀ ਤੇ ਛੱਡ ਛੱਡ ਵੀ ਲੱਗੀ ਗਈ ਹੈ ਹਲੇ ਕਲੀਅਰ ਨਹੀਂ ਹੋਇਆ ਕਲੀਅਰ ਨਹੀਂ ਹੋਇਆ ਕੀ ਕੀ ਸਰ ਕਾਰਵਾਈ ਕਾਰਵਾਈ ਸਰ ਕੀ ਕਰ ਰਹੇ ਹੋ ਤੁਸੀਂ ਵੱਡਦੀ ਵਪਾਰਚੇ ਤੋਂ ਵੱਡੀ ਕੀ ਗੱਲ ਕੋਨ ਤੱਕ